ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਵਲੌਗ ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਬਾਹਰ ਜ਼ਿਆਦਾ ਹੈਗੀ ਠੰਡ, ਬਹੁਤ ਜ਼ਿਆਦਾ ਠੰਡੀ ਠੰਡੀ ਚੱਲਦੀ ਆ ਹਵਾ। ਤੇ ਆਪਾਂ ਹਾਲੇ ਬੈਠੇ ਆਂਗੇ ਅੰਦਰ ਹੀ, ਚਾਹ ਪਾਣੀ ਪੀ ਲਿਆ, ਤਿਆਰ ਹੋ ਗਏ। ਤੇ ਦਿਨੇ ਦੇਖਦੇ ਹਾਂ ਜੀ ਅੱਜ ਵੀ ਕੀ ਕੀ ਕਰਾਂਗੇ। ਤਾਂ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਬਾਹਰ ਠੰਡ ਬਹੁਤ ਜ਼ਿਆਦਾ ਹੈ, ਠੰਡੀ ਠੰਡੀ ਚੱਲਦੀ ਹੈ ਜੀ ਹਵਾ। ਪਤਾ ਜੀ ਅੱਜ ਅੰਦਰ ਹੀ ਬੈਠੇ ਹਾਂ, ਥੋੜ੍ਹਾ ਜਿਹਾ ਨਿਕਲੇ ਤੇ ਬਾਹਰ ਦੇਖੋ ਕਿੰਨੀ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਠੰਡ ਹੈ। ਲਓ ਜੀ, ਮੈਂ ਆ ਕੇ ਬਹਿ ਗਿਆ ਸੀ ਦੁਕਾਨ ਦੇ ਵਿੱਚ ਤੇ ਦਿਨ ਕਾਫੀ ਚੜ੍ਹ ਗਿਆ ਸੀ। ਹੁਣ ਮੈਂ ਕਿਹਾ ਚਲੋ ਦੁਕਾਨ 'ਚ ਬਹਿੰਦੇ ਹਾਂ 2-4 ਘੰਟੇ, ਘਰੇ ਆ ਵਿਹਲੇ। ਰੱਬ ਨੇ ਧੁੱਪ ਵੀ ਕੱਢ ਲਈ ਹੈ, ਵਧੀਆ ਵਧੀਆ ਹੋ ਗਿਆ ਦਿਨ ਜੀ। ਧੁੱਪ ਨਿਕਲ ਆਈ ਹੈ, ਕੁਛ ਨਿੱਘ ਜਿਹਾ ਹੋਇਆ ਅੱਗੇ ਨਾਲੋਂ, ਪਹਿਲਾਂ ਬਾਹਲੀ ਠੰਡ ਤੀ ਸਵੇਰੇ। ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਅਸੀਂ ਦਿਖਾਵਾਂਗੇ, ਕਈ ਦਿਨ ਹੋ ਗਏ ਅਸੀਂ ਬ੍ਰੈਡ ਬਣਾਏ ਤੇ ਘਰੇ, ਅਨੀਅਨ ਬ੍ਰੈਡ ਪਕੌੜਾ, ਤੇ ਉਹ ਅਸੀਂ ਅੱਜ ਤਾਈਂ ਵਲੌਗ ਦੇ ਵਿੱਚ ਦਿਖਾਏ ਨਹੀਂ, ਕਈ ਦਿਨ ਹੋ ਗਏ ਬਣਾਇਆ ਨੂੰ, ਤਾਂ ਕੋਈ ਕਾਰਨ ਤੀ ਨਹੀਂ ਦਿਖਾ ਸਕੇ। ਤੇ ਅੱਜ ਅਸੀਂ ਵਲੌਗ ਦੇ ਵਿੱਚ ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ, ਤੇ ਜੇ ਪਸੰਦ ਆਈ ਦੱਸਿਓ ਕਿਵੇਂ ਦੀ ਬਣੀ ਹੈ, ਤੇ ਤੁਸੀਂ ਵੀ ਟਰਾਈ ਕਰਿਓ ਆਪਦੇ ਘਰ ਦੇ ਵਿੱਚ। ਲਓ ਜੀ, ਅੱਜ ਅਸੀਂ ਬਣਾਵਾਂਗੇ ਬ੍ਰੈਡ, ਪਿਆਜ਼ਾਂ ਵਾਲੇ ਬ੍ਰੈਡ, ਜਿਹੜੇ ਕਿ ਅੱਜ ਕੱਲ੍ਹ YouTube ਤੇ ਬਹੁਤ ਵਧੀਆ ਚੱਲ ਰਹੇ ਨੇ ਟ੍ਰੈਂਡਿੰਗ ਦੇ ਵਿੱਚ, ਬ੍ਰੈਡ ਅਨੀਅਨ, ਜਿਹਦੇ ਵਾਸਤੇ ਅਸੀਂ ਪਿਆਜ਼ ਤੇ ਧਨੀਏ ਨੂੰ ਬਰੀਕ ਬਰੀਕ ਕੱਟ ਕੇ ਇਹਨੂੰ ਨੂਣ ਪਾ ਕੇ ਰੱਖਤਾ, ਤਾਂ ਕਿ ਇਹਨਾਂ ਦਾ ਜਿਹੜਾ ਐਕਸਟਰਾ ਪਾਣੀ ਹੈ ਨਿਕਲ ਜਾਵੇ। ਛੱਡ ਦੇਣ ਪਿਆਜ਼ ਪਾਣੀ। ਹੋ ਗਏ ਜੀ 5-6 ਮਿੰਟ ਨੂਣ ਪਾਏ ਨੂੰ, ਦੇਖੋ ਪਾਣੀ ਨਿਕਲਿਆ ਇਹਨਾਂ ਦਾ ਵਧੀਆ। ਤੇ ਹੁਣ ਆਪਾਂ ਕਰਾਂਗੇ ਜੀ ਘੋਲ ਤਿਆਰ।
ਚਮਚਾ ਲੈ ਕੇ ਦੋ।
ਹੈਗੇ, ਹੈਗੇ। ਤੇ ਜੀਰਾ ਪਾਇਆ ਜੀ ਆਪਾਂ ਨੇ।
ਫਿਰ ਤਾਂ ਇਹਨੂੰ ਸਾਥ ਪਾਉਂਦੀ।
ਮੈਂ ਕੁੱਟੀ ਹੋਈ ਹਰੀ ਮਿਰਚ। ਥੋੜ੍ਹੀ ਪਾਵਾਂਗੇ ਹਲਦੀ ਤੇ ਧਨੀਆ ਪਾਊਡਰ।
ਆ ਜਾ। ਕੰਮ ਆਈ ਆ ਜੇ ਕਰੋਗੇ। ਭਾਈ ਜੇ ਹੋਇਆ ਤਾਂ ਨਾ ਕਰਾਂਗੇ।
ਲਓ ਜੀ, ਇਹ ਪਾ ਲਿਆ ਵਿੱਚ ਬੇਸਣ ਤੇ ਹੁਣ ਇਹਨੂੰ ਮਿਕਸ ਕਰ ਦਿਆਂਗੇ। ਇਹਦੇ ਬੇਸਣ ਹੋਰ ਪੈਂਦਾ ਪਿਆ। ਬੇਸਣ ਘੱਟ ਹੈਗਾ ਜੀ, ਹੋਰ ਪਾਵਾਂਗੇ।
ਹੋਰ ਪਾ ਥੋੜਾ ਜਿਹਾ, ਬਸ, ਬਾਕੀ ਫਿਰ ਦੇਖਦੇ ਹਾਂ। ਆ ਕੌਲੀ ਨਾਲ ਪਾਣੀ ਪਾਈ ਜਾ ਆ ਪਤੀਲੀ 'ਚ। ਬਸ ਥੋੜਾ ਥੋੜਾ ਕਰਕੇ ਪਾਈ, ਥੋੜਾ ਜਿਹਾ ਪਾਈ ਪਾ ਦੇਣਾ ਬਸ। ਲਓ ਜੀ, ਘੋਲ ਤਿਆਰ ਹੈ ਆਪਣਾ। ਫਿਰ ਦਿਖਾਉਣਾ ਤੁਹਾਨੂੰ ਬਣਾ ਕੇ ਬ੍ਰੈਡ। ਲਓ ਜੀ, ਤੇਲ ਧਰ ਲਿਆ ਆਪਾਂ ਨੇ ਤੇ ਇਹਨੂੰ ਗਰਮ ਹੋਣ ਦੇਵਾਂਗੇ। ਇਹ ਲਓ ਜੀ, ਐਂ ਆਪਾਂ ਇਹਦੇ ਉੱਤੇ ਬੇਸਣ ਲਾ ਲਾਂਗੇ ਸਾਰਾ, ਜਿਹਦੇ ਵਿੱਚ ਆਪਾਂ ਨੇ ਪਿਆਜ਼ ਘੋਲ ਕੇ ਰੱਖੇ ਨੇ। ਇੱਧਰ
ਡੋਲ ਕੇ ਨਾ ਬਾਅਦ ਚ ਰੱਖਿਆ ਕਰ, ਭਿੱਜ ਭਿੱਜ ਕੇ ਹੋ ਜੂਗਾ। ਆ ਤਾਂ ਚੱਕ ਲੈ ਕਰ ਹਾਂ ਟੋਂਗਾ।
ਚੁੱਪ। ਲਓ ਜੀ, ਲਓ ਜੀ, ਐ ਇਸ ਤਰ੍ਹਾਂ ਉੱਤੇ ਲਾ ਕੇ ਪਿਆਜ਼ ਵਾਲਾ ਜਿਹੜਾ ਬੈਟਰ ਆਪਾਂ ਨੇ ਤਿਆਰ ਕੀਤਾ ਤੇ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਦੇਖੋ, ਬਹੁਤ ਵਧੀਆ ਕ੍ਰਿਸਪੀ ਬ੍ਰੈਡ ਬਣਨਗੇ ਇਸ ਤਰ੍ਹਾਂ।
ਧੂੰਆਂ ਨਹੀਂ ਸਾਫ਼ ਆ ਜਾਂਦਾ, ਥੱਲੇ ਲਾਉਣਾ ਪੈਂਦਾ, ਉੱਧਰ ਨਹੀਂ ਹਵਾ ਜਾਂਦੀ।
ਇਹਦੇ ਨਾਲ ਹੀ ਸਾਈਡ ਚੇਂਜ ਕਰ ਕਰਕੇ ਸਾਰਿਆਂ ਨੂੰ ਪਕਾ ਲਾਂਗੇ।
ਦੇਖ ਲਾ, ਵਿਆਹਾਂ ਚ, ਅਮਰੀਕੇ ਵਿਆਹ 'ਚ ਕਿਸੇ ਨੇ ਕੋਈ ਨਹੀਂ ਚੱਕਦਾ ਬ੍ਰੈਡ ਪਕੌੜੇ ਸਭ ਪਨੀਰ ਵਾਲਿਆਂ ਨੂੰ ਕਹਿੰਦੇ ਨੇ।
ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ, ਬਹੁਤ ਵਧੀਆ ਰੜ ਕੇ ਤਿਆਰ ਹੁੰਦੇ ਨੇ। ਲਓ ਜੀ, ਆਪਣੇ ਬ੍ਰੈਡ ਰੜ ਕੇ ਤਿਆਰ ਨੇ ਬਿਲਕੁਲ। ਲਓ ਜੀ, ਆਪਾਂ ਦੁਬਾਰੇ ਐਵੇਂ ਜਿਵੇਂ ਸਾਰੇ ਬ੍ਰੈਡ ਡਿਪ ਕਰ ਕਰਕੇ ਬੇਸਣ 'ਚ ਪਾਈ ਜਾਵਾਂਗੇ। ਲਓ ਜੀ, ਇੱਦਾਂ ਆਪਾਂ ਸਾਰੇ ਬ੍ਰੈਡ ਬਣਾ ਕੇ ਤਿਆਰ ਕਰ ਲਾਂਗੇ, ਦਿਖਾਉਂਦੇ ਤੁਹਾਨੂੰ ਬਾਅਦ ਦੇ ਵਿੱਚ। ਲਓ ਜੀ, ਆਪਣਾ ਦੂਆ ਪੂਰ ਵੀ ਰੜ ਕੇ ਤਿਆਰ ਹੈ। ਦੇਖੋ, ਬਹੁਤ ਵਧੀਆ ਰੜਦੇ ਨੇਗੇ ਬ੍ਰੈਡ। ਲਓ ਜੀ, ਇਹ ਵੀ ਆਪਣੇ ਬ੍ਰੈਡ ਰੜ ਗਏ ਚੰਗੀ ਤਰ੍ਹਾਂ। ਇਹਨੂੰ ਕੱਢਦੇ ਹਾਂ ਬਾਹਰ। ਲਓ ਜੀ, ਬ੍ਰੈਡ ਆਪਣੇ ਸਾਰੇ ਬਣ ਕੇ ਇੱਦਾਂ ਹੀ ਬਣਾ ਕੇ ਰੱਖ ਲਾਂਗੇ। ਦੱਸੋ ਸਾਨੂੰ ਤੁਹਾਨੂੰ ਕਿਵੇਂ ਲੱਗੇ ਸਾਡੀ ਰੈਸਪੀ। ਲਓ ਜੀ, ਹੁਣ ਅਸੀਂ ਲੱਗੇ ਹਾਂ ਬ੍ਰੈਡ ਖਾਣ। ਇਹ ਨੇ ਸਾਡੇ ਅਨੀਅਨ ਬ੍ਰੈਡ ਤੇ ਨਾਲ ਸੌਸ, ਟੋਮੈਟੋ ਸੌਸ ਲੈਤੀ ਹੈ। ਲਓ ਜੀ, ਅੱਜ ਅਸੀਂ ਇਹ ਰੈਸਪੀ ਤੁਹਾਨੂੰ ਦਿਖਾਈ ਹੈ, ਬਣਾਈ ਕਈ ਦਿਨ ਹੋ ਗਏ ਉਦੋਂ ਤੀ, ਤੇ ਅੱਜ ਤੁਹਾਨੂੰ ਦਿਖਾਈ ਹੈ, ਵਿੱਚ ਐਡ ਕਰੀ ਹੈਗੀ ਬਲੌਗ ਦੇ। ਤੇ ਜੇ ਤੁਹਾਨੂੰ ਸਾਡੀ ਰੈਸਪੀ ਅੱਜ ਦੀ ਪਸੰਦ ਆਈ ਤਾਂ ਦੱਸਿਓ ਜਰੂਰ ਕਮੈਂਟ ਕਰਕੇ। ਹੁਣ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ, ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਧੰਨਵਾਦ।